ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ punjab ਸਿੱਖਿਆ ਕ੍ਰਾਂਤੀ ਨਾਲ ਬਦਲਦਾ punjab ਉਸ ਪ੍ਰੋਜੈਕਟ ਤਹਿਤ ਪਹੁੰਚੇ ਸਨ ਇਸ ਹਲਕੇ ਦੀ ਨੁਮਾਇੰਦਗੀ ਕਰਨ ਵਾਲੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ। ਉਹਨਾਂ ਨੇ ਦੱਸਿਆ ਕਿ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਮੌਕੇ ਕੀ ਹੁੰਦਾ ਸੀ, ਸਕੂਲਾਂ ਦੇ ਬਿਜਲੀ ਦੇ ਬਿੱਲ ਤੱਕ ਨਹੀਂ ਸੀ ਭਰੇ ਜਾਂਦੇ, ਚਾਰ ਦੀਵਾਰੀ ਤੱਕ ਕੰਪਲੀਟ ਨਹੀਂ ਸੀ ਹੁੰਦੀ। ਉਸ ਵੇਲੇ ਰੂੜੀਆਂ ਲਾਈਆਂ ਜਾਂਦੀਆਂ ਸਨ ਸਕੂਲਾਂ ਦੇ ਵਿੱਚ, ਪਰ ਹੁਣ ਨੱਬੇ ਫੀਸਦੀ ਸਕੂਲਾਂ ਦੀ ਚਾਰ ਦੀਵਾਰੀ ਕੰਪਲੀਟ ਹੋ ਚੁੱਕੀ ਹੈ, ਪਖਾਨੇ ਸਾਰੇ ਮੁਕੰਮਲ ਨੇ, ਬਿਜਲੀ ਦਾ ਬਿੱਲ ਕੋਈ ਬਕਾਇਆ ਨਹੀਂ। ਉਹਨਾਂ ਨੇ ਦੱਸਿਆ ਜਿਹੜੇ ਹਜ਼ਾਰਾਂ ਕੱਚੇ ਅਧਿਆਪਕ ਪੱਕੇ ਕੀਤੇ ਗਏ ਤੇ ਜਿਹੜੇ ਨਵੇਂ ਅਧਿਆਪਕ ਭਰਤੀ ਕੀਤੇ ਗਏ, ਕਿਸੇ ਇੱਕ ਨੂੰ ਵੀ ਨਾ ਰਿਸ਼ਵਤ ਦੀ ਲੋੜ ਪਈ ਹੈ, ਨਾ ਸਿਫਾਰਿਸ਼ ਦੀ ਨੌਬਤ ਆਈ ਹੈ। ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਮੌਕੇ ਰਿਸ਼ਵਤ ਤੇ ਸਿਫਾਰਿਸ਼ ਤੋਂ ਬਿਨਾਂ ਕੋਈ ਕੰਮ ਵੀ ਨਹੀਂ ਸੀ ਹੁੰਦਾ। ਉਹ ਕਹਿੰਦੇ ਜਦੋਂ ਨਿਯੁਕਤੀ ਪੱਤਰ ਵੰਡੇ ਜਾਂਦੇ ਨੇ, ਬਕਾਇਦਾ ਮੰਚ ਤੋਂ ਆਖਿਆ ਜਾਂਦਾ ਕਿ ਬੋਲੋ, ਕਿਸੇ ਨੂੰ ਸਿਫਾਰਿਸ਼ ਜਾਂ ਰਿਸ਼ਵਤ ਦੀ ਨੌਬਤ ਆਈ ਹੈ ਤਾਂ ਦੱਸੇ, ਬਾਂਹ ਖੜੀ ਕਰਕੇ ਦੱਸੇ।
ਜਿਹੜੇ ਲਗਾਤਾਰ ਸਮਾਗਮ ਹੋ ਰਹੇ ਆ, ਅੱਜ ਵੀ ਪ੍ਰੋਗਰਾਮ ਕੀਤੇ ਗਏ ਸਰ, ਕੀ ਸਾਰੀ ਅਚੀਵਮੈਂਟ ਹੈ?
ਦੇਖੋ ਜੀ, ਅੱਜ ਦਾ ਇਹ ਜਿਹੜਾ ਬਹੁਤ ਪ੍ਰਭਾਵਸ਼ਾਲੀ ਸਮਾਗਮ ਹੈ, ਇਹ ਡਾਕਟਰ ਹਰੀ ਸਿੰਘ ਸੇਵਕ, ਡਾਕਟਰ ਚੰਦਾ ਸਿੰਘ ਡਾਕਟਰ ਚੰਦਾ ਸਿੰਘ ਮਰਵਾਹਾ memorial senior secondary school Kotkapura ਵਿਖੇ ਕੀਤਾ ਗਿਆ ਔਰ ਇੱਥੋਂ ਖੜ੍ਹ ਕੇ ਸਾਡੇ ਬੱਚਿਆਂ ਨੇ, ਸਾਡੇ ਸ਼ਹਿਰ ਵਾਸੀਆਂ ਨੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦਾ, punjab ਸਰਕਾਰ ਦਾ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਦੋ ਕਰੋੜ ਦਸ ਲੱਖ ਉਨਾਸੀ ਹਜ਼ਾਰ ਰੁਪਏ ਦੇ ਜਿਹੜੇ ਕੰਮ ਆ ਸਾਡੇ ਕੋਟਕਪੂਰੇ ਦੇ ਸਕੂਲਾਂ ਦੇ ਵਿੱਚ ਕਰਾਏ, ਇਕੱਲੇ ਕੋਟਕਪੂਰੇ ਸ਼ਹਿਰ ਦੇ ਸਕੂਲਾਂ ਦੇ ਵਿੱਚ ਕਰਾਏ। ਔਰ ਇਹ ਸਰਕਾਰ ਜਿਹੜੀ ਹੈ, ਇਹ ਸਰਕਾਰ ਇਮਾਨਦਾਰੀ ਦੀ ਸਰਕਾਰ ਹੈ। ਜਿੰਨੀਆਂ ਬਵੰਜਾ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ, ਉਹ ਬਿਨਾਂ ਰਿਸ਼ਵਤ, ਬਿਨਾਂ ਸਿਫਾਰਿਸ਼ ਦੇ ਦਿੱਤੀਆਂ, ਜਿਹਨੂੰ ਦੇਖ ਕੇ ਸਾਡੇ ਬੱਚੇ ਹੁਣ ਪੜ੍ਹਨ ਦੇ ਵਿੱਚ ਉਹਨਾਂ ਦਾ ਇੰਟਰਸਟ ਬਣਨ ਲੱਗ ਪਿਆ ਔਰ ਬੱਚੇ ਇਸ ਤਰ੍ਹਾਂ ਪੜ੍ਹਦੇ, ਫਰਾਟੇਦਾਰ ਅੰਗਰੇਜ਼ੀ, ਫਰਾਟੇਦਾਰ ਵਧੀਆ ਪ੍ਰਭਾਵਸ਼ਾਲੀ ਪੰਜਾਬੀ, ਚਾਹੇ ਉਹਨਾਂ ਨੂੰ ਭਾਸ਼ਣ ਕਲਾ ਹੋ ਜੇ। ਸਾਰੇ punjab ਚੋਂ ਇਸ ਜਿਹੜੀ ਸਕੂਲ ਦੀ ਬੱਚੀ ਹੈ ਉਹ ਫਸਟ ਆਈ ਹੈ ਸਾਰੇ punjab ਦੇ ਵਿੱਚੋਂ ਜਿਹੜੀ ਭਾਸ਼ਣ ਪ੍ਰਤੀਯੋਗਿਤਾ ਦੇ ਵਿੱਚ। ਸੋ ਇਸ ਤਰ੍ਹਾਂ ਦੇ ਬੜਾ ਟੈਲੈਂਟ ਨਿਖਰ ਕੇ ਬੱਚਿਆਂ ਦਾ ਬਾਹਰ ਆ ਰਿਹਾ, ਚਾਹੇ ਉਹ ਰੰਗਮੰਚ ਹੋਵੇ, ਮਤਲਬ ਸਾਇੰਸ ਸਾਇੰਸ ਹੋਵੇ। ਸਾਡੇ ਬੱਚੇ ਹੁਣ ਚੰਦਰਯਾਨ ਵਗੈਰਾ ਵੇਖਣ ਜਾ ਰਹੇ ਆ। ਸਾਡੇ ਜਿਹੜੇ ਟੀਚਰ ਆ ਉਹ ਵਿਦੇਸ਼ਾਂ ਦੇ ਵਿੱਚ, ਫਿਨਲੈਂਡ ਵਰਗੇ ਦੇਸ਼ਾਂ ਦੇ ਵਿੱਚ, ਸਿੰਗਾਪੁਰ ਵਰਗੇ ਦੇਸ਼ਾਂ 'ਚ ਟ੍ਰੇਨਿੰਗ ਲੈਣ ਜਾ ਰਹੇ ਆ। ਸੋ ਇਹ ਸਾਰੇ ਜਿਹੜੇ ਕੰਮਕਾਰ ਦਾ ਅੱਜ ਉਦਘਾਟਨ ਕੀਤਾ ਗਿਆ ਔਰ ਸਾਡੇ ਸਾਰੇ ਕੋਟਕਪੂਰੇ ਵੱਲੋਂ punjab ਸਰਕਾਰ ਦਾ ਦੋ ਹਜ਼ਾਰ ਬਾਈ ਤੋਂ ਬਾਅਦ ਕੀਤੇ ਹੋਏ ਕੰਮਾਂ ਲਈ ਧੰਨਵਾਦ ਕੀਤਾ ਗਿਆ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਸਾਡੇ ਮੀਡੀਆ ਵਾਲੇ ਸਾਥੀਆਂ ਦਾ ਧੰਨਵਾਦ।
ਅ, ਸਤਿ ਸ੍ਰੀ ਅਕਾਲ ਜੀ। ਮੈਂ ਪ੍ਰਭਜੋਤ ਸਿੰਘ, ਪ੍ਰਿੰਸੀਪਲ, ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ। ਅੱਜ ਸਾਡੀ ਸੰਸਥਾ ਦੇ ਵਿੱਚ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਆਏ ਔਰ ਉਹਨਾਂ ਨੇ ਪਿਛਲੇ ਤਿੰਨਾਂ ਸਾਲਾਂ 'ਚ ਜੋ ਸਕੂਲ ਦੇ ਵਿੱਚ ਵਿਕਾਸ ਕਾਰਜ ਹੋਏ, ਇੱਕ ਕਰੋੜ ਉਨਾਸੀ ਲੱਖ ਰੁਪਏ ਦੇ ਕਰੀਬ ਜਿਹੜੇ ਆ ਅ, ਸਰਕਾਰ ਵੱਲੋਂ ਸਾਨੂੰ ਦਿੱਤੇ ਗਏ ਆ, ਜੋ ਵੱਖ-ਵੱਖ ਪ੍ਰੋਜੈਕਟਾਂ ਦੇ ਅਧੀਨ ਸੀ, ਉਹਨਾਂ ਸਾਰਿਆਂ ਦੀ ਇਨੈਗੋਰੇਸ਼ਨ ਕੀਤੀ। ਅਸੀਂ ਸਪੀਕਰ ਸਾਹਿਬ ਦਾ ਔਰ ਸਟੇਟ ਗੌਰਮੈਂਟ ਦਾ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਸੰਸਥਾ ਨੂੰ, ਜੋ ਕਿ ਜ਼ਿਲ੍ਹੇ ਦੀ ਸਾਰਿਆਂ ਤੋਂ ਸਿਰਮੌਰ ਸੰਸਥਾ ਹੈ ਔਰ ਪੂਰੇ ਪੰਜਾਬ 'ਚ ਇੱਕ ਅਜਿਹੇ ਪ੍ਰੋਜੈਕਟਾਂ ਲਈ ਚੁਣਿਆ ਹੋਇਆ ਹੈ ਜਿਹਦੇ ਨਾਲ ਕਿ ਇਹ ਸੰਸਥਾ ਪੂਰੇ ਪੰਜਾਬ ਨੂੰ ਪ੍ਰਤੀਨਿਧ ਕਰੂਗੀ। ਸੋ ਮੈਂ ਇਸ ਗੱਲ ਲਈ ਵੀ ਧੰਨਵਾਦੀ ਹਾਂ ਕਿ ਜੇ ਸਰਕਾਰ ਨੇ ਜਾਂ ਸਪੀਕਰ ਸਾਹਿਬ ਨੇ ਸਾਡੇ ਤੇ ਇੰਨਾ ਵਿਸ਼ਵਾਸ ਕਰਕੇ ਸਾਨੂੰ ਇੰਨਾ ਪੈਸਾ ਸਾਡੀ ਸੰਸਥਾ ਨੂੰ ਦਿੱਤਾ ਹੈ, ਤਾਂ ਮੇਰੇ ਸਟਾਫ ਅਤੇ ਬੱਚਿਆਂ ਦੀ ਮਿਹਨਤ ਸਦਕਾ ਬਹੁਤ ਸਾਰੇ ਨਤੀਜੇ ਅਜਿਹੇ ਦਿੱਤੇ ਨੇ ਕਿ ਸਾਡੇ ਰਾਸ਼ਟਰੀ ਪੱਧਰ ਤੇ ਬੱਚਿਆਂ ਨੇ ਵੱਖ-ਵੱਖ ਖੇਡਾਂ 'ਚੋਂ ਮੈਡਲ ਲੈ ਕੇ ਆਂਦੇ ਆ ਔਰ ਸਿੱਖਿਆ ਦੇ ਪੱਧਰ ਦੇ ਉੱਤੇ ਐਸਾ ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਅ, ਤਿੰਨ ਵਾਰ ਤਿੰਨ ਸਾਲ ਤੋਂ ਲਗਾਤਾਰ ਜਿਹੜੀ ਐਨ ਐਮ ਐਮ ਐਸ ਪ੍ਰੀਖਿਆ ਹੈ, ਉਹਦੇ 'ਚ ਪੰਜਾਬ 'ਚੋਂ ਪਹਿਲੇ ਸਥਾਨ ਤੇ ਆ ਰਹੀ ਹੈ। ਇਸ ਗੱਲ ਲਈ ਮੈਂ ਸਟਾਫ ਨੂੰ ਵਧਾਈ ਦਿੰਦਾ ਔਰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੇ ਸਰਕਾਰ ਸਾਡੇ ਅਧਿਆਪਕਾਂ ਤੇ ਵਿਸ਼ਵਾਸ ਕਰਦੀ ਹੈ ਤਾਂ ਅਸੀਂ ਵਧੀਆ ਨਤੀਜੇ ਦੇਵਾਂਗੇ, ਜੋ ਸਾਨੂੰ ਸਹੂਲਤਾਂ ਇਸੇ ਤਰ੍ਹਾਂ ਜਾਰੀ ਰੱਖਣਗੇ। ਬਹੁਤ ਧੰਨਵਾਦ ਜੀ।
ਨਾਮ ਪ੍ਰਭਜੀਤ ਕੌਰ ਹੈ। ਮੈਂ ਦਸਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਸੰਬੰਧ ਵਿੱਚ ਜਿਹੜਾ ਵੀ ਪ੍ਰੋਗਰਾਮ ਹੋਇਆ ਹੈ, ਉਸ ਦੇ ਵਿੱਚ ਮੈਨੂੰ ਸਪੀਚ ਦੇਣ ਦਾ ਮੌਕਾ ਮਿਲਿਆ ਐਂਡ ਅਤੇ ਮੇਰੀ ਅੰਗਰੇਜ਼ੀ ਵਿੱਚ ਬੋਲੀ ਗਈ ਸਪੀਚ ਨੂੰ ਮਾਨਯੋਗ ਸਪੀਕਰ ਸਰ ਨੇ ਬਹੁਤ ਹੀ ਐਪਰੀਸ਼ੀਏਟ ਕੀਤਾ। ਨਾਲ ਹੀ ਉਹਨਾਂ ਨੇ ਸਾਨੂੰ ਆਪਣੇ ਸਾਡੇ ਸਕੂਲ ਦੇ ਵਿਦਿਆਰਥੀਆਂ ਨੂੰ ਪਹਿਲੇ, ਦੂਜੇ ਅਤੇ ਤੀਸਰੇ ਸਥਾਨ 'ਤੇ ਆਉਣ ਵਾਲੇ ਸਾਰੇ ਹੀ ਵਿਦਿਆਰਥੀਆਂ ਨੂੰ ਉਤਸ਼ਾਹਿਤ ਕੀਤਾ ਅਤੇ ਨਾਲ ਹੀ ਉਹਨਾਂ ਦੀ ਹੌਸਲਾ ਅਫਜ਼ਾਈ ਕਰਦਿਆਂ ਇਸ ਗੱਲ ਦਾ ਸਬੂਤ ਦਿੱਤਾ ਕਿ ਸਿੱਖਿਆ ਦੇ ਨਾਲ ਭਵਿੱਖ ਬਦਲਿਆ ਜਾ ਸਕਦਾ ਹੈ। ਸਾਡੇ ਸਕੂਲ ਦੇ ਵਿੱਚ ਜਿੰਨੀਆਂ ਵੀ ਫੈਸਿਲਿਟੀਜ਼ ਮਿਲਦੀਆਂ ਨੇ, ਪ੍ਰੋਵਾਈਡ ਕਰਵਾਉਂਦੇ ਨੇ ਉਹ, ਅਸੀਂ ਉਹਨਾਂ ਨਾਲ ਅਸੀਂ ਉਹਨਾਂ ਲਈ ਬਹੁਤ ਧੰਨਵਾਦੀ ਹਾਂ ਅਤੇ ਅਸੀਂ ਸਪੀਕਰ ਸਰ ਦਾ ਸਪੈਸ਼ਲੀ thanks ਕਹਿਣਾ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਉਤਸ਼ਾਹਿਤ ਕੀਤਾ ਅਤੇ ਨਾਲ ਹੀ ਸਾਨੂੰ ਭਵਿੱਖ ਦੀ ਪੀੜ੍ਹੀ ਵਿੱਚ ਹੋਰ ਵੀ ਵਧੀਆ ਪ੍ਰਦਰਸ਼ਨੀ ਕਰਨ ਦੇ ਲਈ ਪ੍ਰੇਰਿਤ ਕੀਤਾ।
ਨਾਮ ਦਲਜੀਤ ਕੌਰ ਹੈ। ਮੈਂ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਕੂਲ ਦਾ ਨਾਮ ਡਾਕਟਰ ਚੰਦਾ ਸਿੰਘ ਮਰਵਾਹਾ ਸਰਕਾਰੀ ਸੀਨੀਅਰ ਕੰਨਿਆ ਸਕੂਲ ਕੋਟਕਪੂਰਾ ਹੈ। ਅੱਜ ਸਾਡੇ ਸਪੀਕਰ, ਮਾਨਯੋਗ ਸਪੀਕਰ ਸਰ ਸਰਦਾਰ ਕੁਲਤਾਰ ਸਿੰਘ ਸੰਧਵਾ ਸਾਡੇ ਸਕੂਲ ਦੇ ਵਿਹੜੇ ਵਿੱਚ ਆਏ ਅਤੇ ਉਹਨਾਂ ਨੇ ਸਾਨੂੰ ਬਹੁਤ ਹੀ ਕੁਝ ਉਹਨਾਂ ਤੋਂ ਸਾਨੂੰ ਸਿੱਖਣ ਨੂੰ ਮਿਲਿਆ ਅਤੇ ਉਹਨਾਂ ਨੇ ਸਾਨੂੰ ਬਹੁਤ ਮੋਟੀਵੇਟ ਕੀਤਾ ਅਤੇ ਉਹਨਾਂ ਨੇ ਸਾਡੇ ਜਿਹੜੇ ਸਕੂਲ ਵਿੱਚ ਨਵੀਆਂ ਇਮਾਰਤਾਂ ਬਣੀਆਂ, ਉਹਨਾਂ ਦੇ ਉਦਘਾਟਨ ਕੀਤਾ। ਉਹਨਾਂ ਨੇ ਸਾਡੇ ਸਕੂਲ ਨੂੰ ਬਹੁਤ ਕੁਝ ਦਿੱਤਾ ਅਤੇ ਦਿੰਦੇ ਵੀ ਰਹਿਣਗੇ ਅਤੇ ਬਹੁਤ ਬਹੁਤ ਧੰਨਵਾਦ।
ਮੈਂ ਕੁਲਵਿੰਦਰ ਸਿੰਘ, ਪੰਜਾਬੀ ਮਾਸਟਰ, ਡਾਕਟਰ ਚੰਦਾ ਸਿੰਘ ਮਰਵਾਹ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ। ਅੱਜ ਸਾਡੀ ਸੰਸਥਾ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਪ੍ਰੋਗਰਾਮ ਤਹਿਤ ਸਾਡੀ ਸੰਸਥਾ ਦੇ ਵਿੱਚ ਮਾਣਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਸਾਡੇ ਦਰਮਿਆਨ ਪਹੁੰਚੇ। ਉਹਨਾਂ ਵੱਲੋਂ ਜੋ ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੇ ਲਈ ਬਹੁਤ ਸਾਰੇ ਪ੍ਰੋਜੈਕਟ, ਗ੍ਰਾਂਟਸ ਜਾਂ ਹੋਰ ਸਹੂਲਤਾਂ ਜਿਹੜੀਆਂ ਪ੍ਰਦਾਨ ਕਰਵਾਈਆਂ ਗਈਆਂ, ਉਹਨਾਂ ਨੂੰ ਲੋਕ ਅਰਪਿਤ ਕਰਕੇ ਗਏ ਨੇ। ਸੋ ਅਸੀਂ ਪੰਜਾਬ ਸਰਕਾਰ ਦਾ, ਸਿੱਖਿਆ ਵਿਭਾਗ ਦਾ, ਸਪੀਕਰ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਸੰਸਥਾ ਨੂੰ ਜੋ ਵੀ ਸਾਡੀ ਸੰਸਥਾ ਦੀਆਂ ਮੁੱਢਲੀਆਂ ਜ਼ਰੂਰਤਾਂ ਸੀ, ਜਿਸ ਤਰ੍ਹਾਂ ਕਿ ਕਮਰਿਆਂ ਦੀ ਸਾਡੇ ਸਕੂਲ ਦੇ ਵਿੱਚ ਬਹੁਤ ਪਹਿਲਾਂ ਘਾਟ ਹੁੰਦੀ ਸੀ, ਲੜਕੀਆਂ ਦੇ ਬਾਥਰੂਮਾਂ ਦੀ ਘਾਟ ਸੀ, ਚਾਰ ਦੀਵਾਰੀ ਦੀ ਸਾਡੀ ਘਾਟ ਸੀ, ਭਾਵ ਕਿ ਅਨੇਕਾਂ ਹੀ ਜਿਹੜੀਆਂ ਘਾਟਾਂ ਸੀ, ਉਹ ਉਹਨਾਂ ਵੱਲੋਂ ਇਹਨਾਂ ਘਾਟਾਂ ਨੂੰ ਦੂਰ ਕਰਨ ਦੇ ਲਈ ਜਿਹੜਾ ਹੈਗਾ ਸਪੀਕਰ ਸਾਹਿਬ ਦੇ ਯਤਨਾਂ ਸਦਕਾ ਪੰਜਾਬ ਸਰਕਾਰ ਤੋਂ ਬਹੁਤ ਸਾਰੀਆਂ ਸਾਨੂੰ ਜੋ ਗ੍ਰਾਂਟਾਂ ਪ੍ਰਾਪਤ ਹੋਈਆਂ, ਅੱਜ ਉਸ ਗ੍ਰਾਂਟਾਂ ਤਹਿਤ ਜੋ ਵਿਕਾਸ ਕਾਰਜ ਹੋਏ ਨੇ, ਉਹਨਾਂ ਨੂੰ ਦੇਖਣ ਦੇ ਲਈ ਔਰ ਲੋਕ ਅਰਪਿਤ ਕਰਨ ਦੇ ਲਈ ਸਾਡੀ ਸੰਸਥਾ ਵਿੱਚ ਪਹੁੰਚੇ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਸੰਸਥਾ 'ਚ ਬੱਚਿਆਂ ਦੇ ਮਾਪੇ, ਸ਼ਹਿਰ ਦੇ ਪਤਵੰਤੇ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦੇ ਇੱਥੇ ਪਹੁੰਚੇ ਸੀ। ਤਾਂ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਸਾਡੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਇਹਨਾਂ ਮਾਪਿਆਂ ਨੂੰ ਜਿਹੜਾ ਦਿੱਤਾ ਜਾਵੇ, ਤਾਂ ਕਿ ਵੱਧ ਤੋਂ ਵੱਧ ਜਿਹੜੇ ਹੈਗੇ ਆ ਸਰਕਾਰੀ ਸਕੂਲਾਂ ਦੇ ਵਿੱਚ ਮਾਪੇ ਹੋਰ ਦਾਖਲਾ ਜਿਹੜਾ ਹੈਗਾ ਬੱਚਿਆਂ ਦਾ ਸਾਡੀ ਸੰਸਥਾ ਦੇ ਵਿੱਚ ਕਰਵਾਉਣ।
ਮੈਂ ਤਜਿੰਦਰ ਸਿੰਘ, ਬਲਾਕ ਨੋਡਲ ਅਫਸਰ ਕੋਟਕਪੂਰਾ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੁਹਾਰਵਾਲਾ। ਅੱਜ ਪੰਜਾਬ ਸਿੱਖਿਆ ਕ੍ਰਾਂਤੀ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਇਹ ਬਹੁਤ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਉਹਨਾਂ ਨੇ ਡਾਕਟਰ ਡਾ- ਸਾਡੇ ਮਾਣਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਜੀ ਡਾਕਟਰ ਚੰਦਾ ਸਿੰਘ ਮਰਵਾਹਾ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਵਿਖੇ ਪਹੁੰਚ ਕੇ ਉਹਨਾਂ ਨੇ ਇਸ ਵੱਖ-ਵੱਖ ਵਿਕਾਸ ਅਧੀਨ ਕੀਤੇ ਗਏ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਹ ਸਾਨੂੰ ਬਹੁਤ ਵਧੀਆ ਲੱਗਾ। ਜੋ ਸਰਕਾਰ ਦਾ ਉਪਰਾਲਾ, ਇਹ ਬਹੁਤ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਪੰਜਾਬ ਦੇ ਐਜੂਕੇਸ਼ਨ ਵਿਕਾਸ ਵਿੱਚ ਬਹੁਤ ਤਰੱਕੀ ਹੋਵੇਗੀ ਤੇ ਬੱਚਿਆਂ ਨੂੰ ਬੜੀ ਵਧੀਆ ਸੇਧ ਮਿਲੂਗੀ, ਜੋ ਕਿ ਬੱਚਿਆਂ ਨੂੰ ਇੱਕ ਇਨਫਰਾਸਟ੍ਰਕਚਰ ਹੈ ਜਿਹੜਾ ਉਹ ਬਹੁਤ ਵਧੀਆ ਮਿਲੇਗਾ। ਇਸ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜੀਤ ਸਿੰਘ ਖੀਵਾ, ਚਨਾਬ ਗਰੁੱਪ ਆਫ ਐਜੂਕੇਸ਼ਨ ਕੋਟਕਪੂਰਾ ਤੋਂ। ਅੱਜ ਸਿੱਖਿਆ ਕ੍ਰਾਂਤੀ ਲੈ ਕੇ ਜੋ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਹੈ, ਬੜਾ ਸ਼ਲਾਘਾਯੋਗ ਹੈ। ਨੌਜਵਾਨਾਂ ਨੂੰ ਇੱਕ ਪਲੇਟਫਾਰਮ ਦਿੱਤਾ ਵੀ ਆਓ ਆਪਾਂ ਇਕੱਠੇ ਹੋ ਕੇ ਇੱਕ ਵੱਡੀ ਕ੍ਰਾਂਤੀ ਸਿੱਖਿਆ ਦੇ ਖੇਤਰ ਵਿੱਚ ਲਿਆਈਏ। Doctor Chanda Singh Marwaha senior secondary school ਦੇ ਵਿੱਚ ਅੱਜ ਮਾਣਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾ ਜੀ ਨੇ ਸ਼ਮੂਲੀਅਤ ਕੀਤੀ ਔਰ ਬੱਚਿਆਂ ਨਾਲ ਨਿੱਜੀ ਤੌਰ ਤੇ ਵਨ ਬਾਈ ਵਨ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਵਧੀਆ ਉਪਰਾਲਾ ਹੈ। ਇਨਸ਼ਾਅੱਲਾ ਪ੍ਰਮਾਤਮਾ ਕਰੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਨਸ਼ਾ ਨਾਲ ਸਰਕਾਰ ਆਈ ਹੈ, ਹੋਂਦ ਵਿੱਚ ਆਈ ਹੈ, ਉਹ ਆਪਣੀਆਂ ਸਾਰੀਆਂ ਜਿਹੜੇ ਸੁਪਨੇ ਉਹ ਪੂਰੇ ਕਰੇ। ਸਿੱਖਿਆ ਔਰ ਸਿਹਤ, ਸਿੱਖਿਆ ਸਿਹਤ ਨੂੰ ਲੈ ਕੇ ਸਰਕਾਰ ਨੇ ਵਚਨ ਕੀਤਾ ਸੀ ਲੋਕਾਂ ਨਾਲ, ਸੋ ਮੈਨੂੰ ਲੱਗਦਾ ਵੀ ਬੜੇ ਕਾਫੀ ਹੱਦ ਤੱਕ ਉਹ ਆਪਣੇ ਆਪ ਨੂੰ ਪੂਰਨ ਕਰ ਚੁੱਕੀ ਹੈ। ਧੰਨਵਾਦ।